ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਵੀਹ ਤੋਂ ਲੈ ਕੇ ਪੱਚੀ ਜੁਲਾਈ ਦੇ ਦਰਮਿਆਨ ਮੌਸਮ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਸੋ ਮੁੱਖ ਤੌਰ ਤੇ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ ਇੱਕੀ ਤੋਂ ਲੈ ਕੇ ਚੌਵੀ ਦੇ ਵਿਚਕਾਰ, ਉਹਦੇ ਬਾਰੇ ਗੱਲ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਸੋ ਅੱਜ ਦਿਨ ਹੈਗਾ ਜੀ ਵੀਹ ਜੁਲਾਈ ਦਾ ਔਰ ਲਗਭਗ ਸਵੇਰ ਦੇ ਸਵਾ ਕੁ ਨੌ, ਸਾਢੇ ਨੌ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦਾ ਮੌਸਮ ਅੱਜ ਵੀ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਜੇਕਰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਜਿਹੜਾ ਆ ਉਹ ਸਾਫ਼ ਹੀ ਬਣਿਆ ਹੋਇਆ। ਕੁਝ ਭਾਗਾਂ ਦੇ ਵਿੱਚ ਹਲਕੀ ਟੁੱਟਵੀਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ। ਬਾਕੀ ਮੌਸਮ ਬਹੁਤੇ ਭਾਗਾਂ ਦੇ ਵਿੱਚ ਗਰਮ ਤੇ ਖੁਸ਼ਕ ਅੱਜ ਰਹਿਣ ਦੇ ਆਸਾਰ ਨੇ, ਅੱਜ ਦਿਨ ਦੇ ਵਿੱਚ ਔਰ ਅੱਜ ਦੀ ਜਿਹੜੀ ਰਾਤ ਆਉਣ ਵਾਲੀ ਆ ਵੀਹ ਇੱਕੀ ਦੀ, ਉਹਦੇ ਵਿੱਚ। ਸੋ ਅੱਗੇ ਆਉਣ ਵਾਲੇ ਦਿਨ ਜਿਹੜੇ ਹੋਣਗੇ ਮੀਂਹਾਂ ਵਾਲੇ ਹੋਣਗੇ। ਇੱਕੀ ਤੋਂ ਲੈ ਕੇ ਬਾਈ, ਤੇਈ, ਚੌਵੀ, ਇਹਨਾਂ ਚਾਰ ਦਿਨਾਂ ਦੇ ਵਿੱਚ ਇੱਕ ਅਪਰ ਏਅਰ ਸਰਕੂਲੇਸ਼ਨ, ਜਿਹਦੀ ਅਸੀਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਅਤੇ ਇਹਦੀ ਅਪਡੇਟ ਵੀ ਤੁਹਾਨੂੰ ਦੇ ਚੁੱਕੇ ਹਾਂ ਕਿ ਇੱਕ ਯੂ ਏ ਸੀ ਸਿਸਟਮ ਹੁੰਦਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਅਪਰ ਏਅਰ ਸਰਕੂਲੇਸ਼ਨ, ਯਾਨੀ ਕਿ ਇੱਕ ਘੱਟ ਦਬਾਅ ਦਾ ਜਿਹੜਾ ਏਅਰ ਸਰਕੂਲੇਸ਼ਨ ਹੁੰਦਾ ਉਹ ਪਹਾੜਾਂ ਦੇ ਉੱਤੇ ਬਣਨ ਜਾ ਰਿਹਾ। ਹਿਮਾਚਲ ਅਤੇ ਪੰਜਾਬ ਦਾ ਜਿਹੜਾ ਬਾਰਡਰ ਹੈ, ਇਹ ਖੇਤਰ ਮੁੱਖ ਰਹਿ ਸਕਦੇ ਨੇ। ਇੱਥੇ ਅਤੀ ਭਾਰੀ ਮੀਂਹ ਦਰਜ ਹੋਣਗੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਜਾਂ ਫਿਰ ਕਹਿ ਲਈਏ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ। ਸੋ ਜਿਹੜੇ ਜ਼ਿਲ੍ਹੇ ਪੰਜਾਬ ਦੇ ਕਵਰ ਹੋ ਸਕਦੇ ਨੇ ਜਿੱਥੇ ਭਾਰੀ ਮੀਂਹ ਦੇ ਆਸਾਰ ਨੇ, ਉਹਨਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ ਔਰ ਇੱਧਰ ਆ ਜਾਈਏ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਚਾਰੇ ਜ਼ਿਲ੍ਹੇ ਭਾਰੀ ਮੀਂਹਾਂ ਨਾਲ ਕਵਰ ਹੋਣਗੇ। ਇਸ ਤੋਂ ਇਲਾਵਾ ਮਾਝਾ ਖੇਤਰ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਦੇ ਜਿਹੜੇ ਪੂਰਬੀ ਖੇਤਰ ਹੈ ਔਰ ਮਾਝਾ ਖੇਤਰ ਬਹੁਤਾ ਕਵਰ ਹੋ ਸਕਦਾ ਭਾਰੀ ਮੀਂਹਾਂ ਦੇ ਨਾਲ। ਇਸ ਤੋਂ ਇਲਾਵਾ ਪਠਾਨਕੋਟ ਜ਼ਿਲ੍ਹਾ ਅਤੇ ਮਾਲਵੇ ਵਾਲੇ ਪਾਸੇ ਜੇਕਰ ਆਪਾਂ ਆਉਂਦੇ ਹਾਂ ਅਤੇ ਅੱਗੇ ਵਧਦੇ ਹੋਏ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਨੇ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ। ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਪਹੁੰਚਣਗੀਆਂ, ਕੋਈ ਪਿੰਡ ਕੋਈ ਬਲਾਕ ਸੱਖਣਾ ਨਹੀਂ ਰਹੇਗਾ ਮੀਂਹਾਂ ਤੋਂ। ਇਸ ਤੋਂ ਇਲਾਵਾ ਜੇਕਰ ਆਪਾਂ ਹੋਰ ਪਿਛਾਂਹ ਨੂੰ ਆਉਂਦੇ ਹਾਂ, ਯਾਨੀ ਕਿ ਸੰਗਰੂਰ ਜ਼ਿਲ੍ਹਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਨਾਭਾ ਹੋ ਗਿਆ, ਪਾਤੜਾਂ ਹੋ ਗਿਆ, ਇੱਧਰ ਮਾਨਸਾ ਹੋ ਗਿਆ, ਬਰਨਾਲਾ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲ ਪਹੁੰਚ ਵੀ ਸਕਦਾ। ਜੇਕਰ ਪਹੁੰਚ ਜਾਂਦਾ ਹੈ ਤਾਂ ਇੱਥੇ ਭਾਰੀ ਮੀਂਹ ਲੱਗ ਵੀ ਸਕਦੇ ਨੇ। ਭਾਰੀ ਨਹੀਂ ਲੱਗਦੇ ਤਾਂ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਤਾਂ ਜ਼ਰੂਰ ਪਹੁੰਚਣਗੇ। ਮਾਨਸੇ ਤੋਂ ਅੱਗੇ ਬੱਦਲ ਪਹੁੰਚਣ ਦੇ ਆਸਾਰ ਘੱਟ ਨੇ। ਜੇਕਰ ਅੱਗੇ ਵਾਧਾ ਹੋਇਆ, ਬਠਿੰਡਾ, ਫਰੀਦਕੋਟ, ਮੋਗਾ, ਇਹਨਾਂ ਜ਼ਿਲ੍ਹਿਆਂ ਤੱਕ ਬੱਦਲਵਾਈ ਪਹੁੰਚਦੀ ਹੈ ਤੇ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗਣ ਦੇ ਆਸਾਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਬਣ ਜਾਣਗੇ ਜੀ। ਸੋ ਮੁੱਖ ਤੌਰ 'ਤੇ ਇਹ ਜਿਹੜਾ ਯੂ ਏ ਸੀ ਸਿਸਟਮ ਹੈ ਇਹ ਪ੍ਰਭਾਵਿਤ ਕਰੇਗਾ ਜੀ ਇੱਕੀ ਤੋਂ ਲੈ ਕੇ ਚੌਵੀ ਜੁਲਾਈ ਦੇ ਵਿਚਕਾਰ ਜਾਂ ਫਿਰ ਕਹਿ ਲਈਏ ਪੱਚੀ ਜੁਲਾਈ ਦੇ ਵਿਚਕਾਰ। ਅਤੇ ਇਹਨਾਂ ਦਿਨਾਂ ਦੇ ਵਿੱਚ ਹਿਮਾਚਲ ਦੇ ਬਹੁਤੇ ਖੇਤਰ ਅਤੇ ਪੰਜਾਬ ਦੇ ਮਾਲਵੇ ਦੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਇੱਥੇ ਤੱਕ ਔਰ ਇੱਧਰ ਪੁਆਧ ਖੇਤਰ ਸਾਰਾ, ਦੁਆਬਾ ਖੇਤਰ ਸਾਰਾ ਔਰ ਮਾਝੇ ਦੇ ਪੂਰਬੀ ਖੇਤਰ ਭਾਰੀ ਮੀਂਹਾਂ ਨਾਲ ਕਵਰ ਹੋਣ ਜਾ ਰਹੇ ਨੇ। ਅਤੇ ਇਸ ਤੋਂ ਇਲਾਵਾ ਜਿਹੜੀ ਮੌਨਸੂਨ ਟਰਫ ਜਿਹੜੀ ਕਿ ਹੇਠਾਂ ਬਣੀ ਹੋਈ ਆ ਰਾਜਸਥਾਨ ਅਤੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਲਾਗੇ, ਯੂਪੀ ਦੇ ਪੂਰਬੀ ਭਾਗਾਂ ਦੇ ਲਾਗੇ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਦੇ ਲਾਗੇ। ਸੋ ਇਹਨੇ ਅੱਗੇ ਅੱਗੇ ਖਿਸਕਦੇ ਹੋਏ ਕੱਲ੍ਹ ਤੋਂ ਜਿਹੜਾ ਆ ਹਿਮਾਚਲ ਦੇ ਨਾਲ ਜਾ ਲੱਗਣਾ, ਯਾਨੀ ਕਿ ਪੰਜਾਬ, ਹਰਿਆਣਾ, ਹਿਮਾਚਲ, ਇਹਨਾਂ ਖੇਤਰਾਂ ਦੇ ਉੱਪਰ ਮਾਨਸੂਨ ਟਰਫ ਜਿਹੜੀ ਆ ਮੌਜੂਦ ਹੋ ਜਾਣੀ ਹੈ, ਜਿਹਦੇ ਨਾਲ ਮੀਂਹਾਂ ਦੀਆਂ ਵਿੱਚ ਕਾਰਵਾਈਆਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਔਰੇਂਜ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ heavy rain ਦੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਭਾਰੀ ਮੀਂਹ, ਕੁਛ ਥਾਵਾਂ 'ਤੇ ਅਤੀ ਭਾਰੀ ਮੀਂਹ ਦਰਜ ਹੋਣ ਦੇ ਪੂਰੇ ਪੂਰੇ ਆਸਾਰ ਨੇ ਇੱਕੀ ਤੋਂ ਲੈ ਕੇ ਚੌਵੀ ਪੱਚੀ ਦੇ ਵਿਚਕਾਰ, ਅਤੇ ਇਹਨਾਂ ਦਿਨਾਂ ਦੇ ਵਿੱਚ ਜ਼ਬਰਦਸਤ ਸਪੈਲ ਮੀਂਹਾਂ ਦੇ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਇਹ ਯੂ ਏ ਸੀ ਸਿਸਟਮ ਜੋ ਸਰਗਰਮ ਹੋਵੇਗਾ ਅਤੇ ਜਦੋਂ ਬੱਦਲਵਾਈ ਐਂਟਰ ਕਰਨ ਲੱਗ ਗਈ, ਉਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।